ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਇਨਸਾਨ ਨਾਲ ਰੂਬਰੂ ਕਰਾਵਾਂਗੇ ਜਿਨ੍ਹਾਂ ਨੇ ਕਿ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਬਹੁਤ ਯੋਗਦਾਨ ਦਿੱਤਾ ਹੈ। ਗੱਲ ਕਰੀਏ ਤਾਂ ਇਹਨਾਂ ਨੂੰ ਰਾਸ਼ਟਰਪਤੀ ਵੱਲੋਂ ਜਿਹੜਾ ਹੈ ਨੈਸ਼ਨਲ ਅਵਾਰਡ ਮਿਲਿਆ ਤੇ ਰਾਜ ਸਰਕਾਰ ਵੱਲੋਂ ਵੀ ਸਟੇਟ ਅਵਾਰਡ ਮਿਲਿਆ। ਬਹੁਤ ਸਾਰੇ ਜਿਹੜੇ ਆ ਇਹਨਾਂ ਨੇ ਕੰਮ ਕੀਤੇ ਨੇ। ਜਦੋਂ ਦੇ ਇਹਨਾਂ ਨੇ ਆਪਣਾ ਜਿਹੜਾ ਆ ਕੁਰਸੀ ਸੰਭਾਲੀ ਹੈ, ਕਾਫੀ ਜਿਹੜਾ ਯੋਗਦਾਨ ਦੇ ਰਹੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਭਾਸ਼ਾ ਅਫ਼ਸਰ ਪਰਮਜੀਤ ਸਿੰਘ ਕਲਸੀ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਰ।
ਸੰਜੀਵ ਬਾਵਾ ਜੀ, ਤੁਹਾਨੂੰ ਵੀ ਸਾਡੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ, ਕ੍ਰਿਸਮਸ ਦੇ ਸ਼ੁਭ ਦਿਹਾੜੇ ਦੀਆਂ ਮੁਬਾਰਕਾਂ। ਪਰਮਾਤਮਾ ਕਰੇ ਕਿ ਹਰ ਇੱਕ ਦੀ ਤਰੱਕੀ ਹੋਵੇ, ਇਨਸਾਨੀਅਤ ਜਾਗਦੀ ਰਹੇ ਤੇ ਜਿਹੜਾ ਜਿਹੜਾ ਜਿੱਥੇ ਜਿੱਥੇ ਕੰਮ ਕਰ ਰਿਹਾ ਆਪਣੇ ਫਰਜ਼ ਨਿਭਾ।
ਸਰ, ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲੇ ਆਪਣੇ ਬੈਕਗ੍ਰਾਉਂਡ ਬਾਰੇ ਦੱਸਿਓ, ਆਪਣੇ ਬਾਰੇ ਦੱਸਿਓ ਸਾਰਾ ਕੁਝ।
ਮੈਂ ਜੀ ਫਿਲਹਾਲ ਮੇਰਾ ਨਾਮ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫ਼ਸਰ ਗੁਰਦਾਸਪੁਰ, ਭਾਸ਼ਾ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਮੈਂ ਬਤੌਰ ਜ਼ਿਲ੍ਹਾ ਭਾਸ਼ਾ ਅਫ਼ਸਰ ਨਿਭਾ ਰਿਹਾ। ਇਸ ਤੋਂ ਪਹਿਲਾਂ ਮੇਰੇ ਕੋਲ ਜ਼ਿਲ੍ਹਾ ਭਾਸ਼ਾ ਦਫ਼ਤਰ ਅੰਮ੍ਰਿਤਸਰ ਦਾ ਵੀ ਚਾਰਜ ਰਿਹਾ। ਜ਼ਿਲ੍ਹਾ ਪਬਲਿਕ ਲਾਇਬ੍ਰੇਰੀ ਗੁਰਦਾਸਪੁਰ ਹੈ, ਉਹਦਾ ਵੀ ਬਤੌਰ ਲਾਇਬ੍ਰੇਰੀ ਵਾਧੂ ਚਾਰਜ ਰਿਹਾ। ਪਿਛੋਕੜ ਦੇ ਵਿੱਚ ਮੇਰਾ ਪਿਛੋਕੜ ਤੇ ਪੇਂਡੂ ਹੈ। ਪਿੰਡ ਮੇਰਾ ਊਧਨਵਾਲ ਆ, ਸ੍ਰੀ ਹਰਗੋਬਿੰਦਪੁਰ ਹਲਕੇ ਦੇ ਵਿੱਚ। ਮਾਤਾ ਪਿਤਾ ਜੀ ਸਧਾਰਨ ਆਮ ਘਰ ਦੇ ਸਨ। ਉਹਨਾਂ ਦੀ ਮਨਸ਼ਾ ਪੜ੍ਹਨ ਪੜ੍ਹਾਉਣ ਦੀ ਸੀਗੀ, ਉਹ ਆਪਾਂ ਪੂਰੀ ਕੀਤੀ ਹੈ। ਵਿੱਦਿਅਕ ਤੌਰ ਤੇ ਮੈਂ PhD ਦੀ ਡਿਗਰੀ ਕਰਨ ਦੇ ਨਾਲ ਨਾਲ MA Punjabi ਸੀ ਪਹਿਲਾਂ, M.Ed ਕੀਤੀ ਹੈ। UGC JRF NET qualification ਜਿਹੜੀ ਸੀਗੀ, MA ਕੀਤੀ ਹੈ, ਉਹਦੇ ਨਾਲ ਹੀ ਮੈਂ ਕਰ ਲਈ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪੜ੍ਹਾਉਣ ਦਾ ਜਿਹੜਾ ਮੌਕਾ ਮਿਲਿਆ, ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਮਿਲਿਆ। ਪਹਿਲਾਂ ਮੈਂ ਪ੍ਰਾਈਵੇਟ ਸਕੂਲ ਸੀ, ਉੱਥੇ 3 ਕੁ ਮਹੀਨੇ ਪੜ੍ਹਾਇਆ। ਫਿਰ ਸੈਂਟਰਲ ਪਬਲਿਕ ਸਕੂਲ ਘੁਮਾਣ ਸੀ, ਅੱਛਾ ਸਕੂਲ ਸੀਗਾ ਉਹ ਵੀ। ਉਸ ਤੋਂ ਬਾਅਦ ਮੈਨੂੰ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਬਟਾਲਾ ਦੇ ਵਿੱਚ ਇੱਕ ਸਾਲ ਪੜ੍ਹਾਉਣ ਦਾ ਮੌਕਾ ਮਿਲਿਆ। ਨਾਲ ਹੀ ਫਿਰ ਕਿਉਂਕਿ ਮੇਰੀ JRF ਸੀਗੀ ਤੇ ਜੂਨੀਅਰ ਰਿਸਰਚ ਫੈਲੋਸ਼ਿਪ ਸੀਗੀ ਮੇਰੀ UGC ਦੀ, ਉਹ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼ੁਰੂ ਕੀਤੀ। ਉੱਥੇ ਮੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਹੀ 3 ਕੁ ਮਹੀਨੇ ਪੜ੍ਹਾਉਣ ਦਾ ਮੌਕਾ ਮਿਲਿਆ। ਉਪਰੰਤ ਨਾਲ ਹੀ ਮੇਰੀ 2001 ਦੇ ਵਿੱਚ ਬਤੌਰ ਲੈਕਚਰਰ ਚੋਣ ਹੁੰਦੀ ਹੈ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ, ਤੇ ਵੱਖ-ਵੱਖ ਸਕੂਲਾਂ 'ਚ ਕੰਮ ਕਰਦਾ ਕਰਦਾ ਮੈਂ ਫਿਰ ਬਤੌਰ ਜ਼ਿਲ੍ਹਾ ਭਾਸ਼ਾ ਅਫ਼ਸਰ ਇਸ ਕੁਰਸੀ ਤੇ ਆਪਣੇ ਫਰਜ਼ ਨਿਭਾ ਰਿਹਾ। ਔਰ ਮੈਨੂੰ ਮਾਣ ਹੈ ਕਿ ਜਿਹੜਾ ਵਿਅਕਤੀ ਆਪਣੇ ਫਰਜ਼ ਨਿਭਾਉਂਦਾ ਹੈ ਤੇ ਸਰਕਾਰਾਂ ਜੇਕਰ ਮਾਣ ਸਨਮਾਨ ਦੇ ਨਾਲ ਨਿਭਾਏ ਤੇ ਜ਼ਿੰਮੇਵਾਰੀ ਵੱਧਦੀ ਹੈ। ਮੈਨੂੰ 2012 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬ ਰਾਜ ਅਧਿਆਪਕ ਪੁਰਸਕਾਰ ਮਿਲਿਆ ਸੀਗਾ, ਸਟੇਟ ਅਵਾਰਡ। ਇਸੇ ਤਰ੍ਹਾਂ ਹੀ 2017 ਦੇ ਵਿੱਚ ਮੈਨੂੰ ਭਾਰਤ ਸਰਕਾਰ ਵੱਲੋਂ ਰਾਸ਼ਟਰਪਤੀ ਪੁਰਸਕਾਰ, ਨੈਸ਼ਨਲ ਅਵਾਰਡ ਜਿਹੜਾ ਉਹ ਮਿਲਿਆ। ਕੰਮ ਕਰੀਦਾ, ਫਰਜ਼ ਨਿਭਾਈਦਾ, ਕੋਸ਼ਿਸ਼ ਕਰੀਦੀ ਹੈ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਉਹਦੇ ਫਰਜ਼ ਆਪਣੇ ਸਫਲਤਾ ਦੇ ਨਾਲ ਨਿਭਾ ਸਕੋ। ਪਿਛੋਕੜ ਮੇਰਾ ਸਧਾਰਨ ਸੀ ਤੇ ਸਧਾਰਨ ਪਿਛੋਕੜ ਦੇ ਵਿੱਚ ਕਿਰਤ ਦੇ ਨਾਲ ਹੀ ਜੁੜੇ।
ਗੱਲ ਕਰੀਏ ਤਾਂ ਸਰ, ਸਨਮਾਨਾਂ ਦੀ ਜਿਹੜੀ ਹੈ ਝੜੀ ਲੱਗੀ ਹੈ, ਬਹੁਤ ਸਾਰੇ ਜਿਹੜੇ ਸਨਮਾਨ ਤੁਹਾਨੂੰ ਮਿਲੇ ਨੇ, ਉਸੇ ਕੀ ਕਹਿਣਾ ਚਾਹੋਗੇ ਸਨਮਾਨਾਂ ਬਾਰੇ?
ਇਹ ਸਨਮਾਨ, ਮੈਂ ਤੇ ਇਹ ਗੱਲ ਕਹਿੰਦਾ ਕਿ ਸਨਮਾਨ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਤੁਸੀਂ ਕੰਮ ਕਰਦੇ ਜਾਓ, ਫਰਜ਼ ਨਿਭਾਓ, ਸਮਾਜ ਲਈ ਚੰਗਾ ਕੰਮ ਕਰਦੇ ਹੋ, ਆਪਣੀ ਡਿਊਟੀ ਅੱਛੇ ਤਰੀਕੇ ਨਾਲ ਨਿਭਾਉਂਦੇ ਹੋ, ਤੇ ਸਾਡੇ ਸਮਾਜ ਦੇ ਲੋਕ, ਸਮਾਜ ਦੇ ਜਿਹੜੇ ਬੁੱਧੀਜੀਵੀ ਵਰਗ ਨੇ ਜਾਂ ਸਰਕਾਰਾਂ ਨੇ, ਉਹ ਤੁਹਾਡਾ ਮੁੱਲ ਸਨਮਾਨਿਤ ਇਸ ਕਰਕੇ ਕਰਦੇ ਨੇ, ਤੁਹਾਨੂੰ ਸਨਮਾਨ ਵਾਰ-ਵਾਰ ਦਿੰਦੇ ਨੇ ਕਿ ਇਹ ਕੰਮ ਚੰਗੀ ਹੋਰ ਕਰੋ ਤੇ ਜ਼ਿੰਮੇਵਾਰੀ ਵਧਾਉਂਦੇ ਆ ਤੁਹਾਨੂੰ। ਮੈਂ ਸਮਝਦਾ ਜੇਕਰ ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਤੇ ਉਸ ਸਨਮਾਨ ਦੀ ਕਦਰ ਰੱਖਣੀ ਚਾਹੀਦੀ ਹੈ, ਹੋਰ ਮਿਹਨਤ ਕਰਨੀ ਚਾਹੀਦੀ।
ਕਿ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜੇ ਸਿਲੇਬਸ ਆ, ਉਹਦੇ ਵਿੱਚ ਵੀ ਕਹਾਣੀਆਂ ਲਿਖ ਚੁੱਕੇ ਹੋ?
ਪੰਜਾਬੀ ਭਾਸ਼ਾ ਦੇ ਵਿੱਚ, ਕਿਉਂਕਿ ਮੇਰੀ ਮਾਂ ਬੋਲੀ ਵੀ ਹੈ ਤੇ ਪੰਜਾਬੀ ਭਾਸ਼ਾ ਨੇ ਮੈਨੂੰ ਬਣਾਇਆ ਵੀ। ਇਸ ਕਰਕੇ ਜਿੱਥੇ ਮੈਨੂੰ ਜਿਹੜਾ ਵੀ ਮੌਕਾ ਮਿਲਦਾ ਹੈ ਕਿ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੋਈ ਕੰਮ ਹੋਵੇ ਜਿਹਦੇ ਵਿੱਚ ਮੈਂ ਕਰ ਸਕਾਂ, ਤਾਂ ਮੈਂ ਉਹ ਮੌਕਾ ਨਹੀਂ ਜਾਣ ਦਿੰਦਾ। ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਅਕਾਦਮਿਕ ਕੌਂਸਲ ਦਾ ਮੈਂਬਰ ਵੀ, ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਵੱਖ-ਵੱਖ ਵਿਸ਼ਾ ਕਮੇਟੀਆਂ 'ਚ ਵੀ ਰਿਹਾ। ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਐਜੂਸੈਟ ਦੇ ਵਿੱਚ ਵੀ ਮੇਰੇ ਲੈਕਚਰ ਨੇ, ਆਨਲਾਈਨ YouTube ਦੇ ਵਿੱਚ ਪੰਜਾਬੀ ਫਿਲਮਾਂ, ਸ਼ਾਰਟ ਫਿਲਮਾਂ, ਉਹ 'ਚ ਮੈਂ ਕੰਮ ਕੀਤਾ, ਉਹਦੇ ਵਿੱਚ ਅਦਾਕਾਰ ਦਾ ਵੀ ਕੀਤਾ, ਨਿਰਦੇਸ਼ਕ ਦਾ ਵੀ ਕੀਤਾ। YouTube ਦੇ ਵਿੱਚ ਪੰਜਾਬ ਵਿਰਾਸਤ ਦੇ ਵਿੱਚ ਕਈ ਅੱਛੀਆਂ ਅੱਛੀਆਂ ਵੀਡੀਓਜ਼ ਅਸੀਂ ਫਿਲਮਾਂਕਣ ਕਰਦੇ ਹਾਂ, ਇੰਟਰਵਿਊਜ਼ ਕਰਦੇ ਹਾਂ ਮੈਂ ਤੇ ਮੇਰੀ ਸਿਰਜਣਾ। ਭਾਸ਼ਾ ਦੇ ਰੂਪ 'ਚ ਬਤੌਰ ਪੰਜਾਬੀ ਅਧਿਆਪਕ ਮੈਂ 23 ਸਾਲ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣ ਦਾ ਮੇਰਾ ਤਜਰਬਾ।
ਬਤੌਰ ਪ੍ਰਿੰਸੀਪਲ ਮੈਂ 5 ਸਾਲ ਵੱਧ ਸੇਵਾਵਾਂ ਪ੍ਰਦਾਨ ਕਰ ਚੁੱਕਿਆ, 3 ਕੁ ਸਾਲ ਮੈਨੂੰ ਇਸ ਕੁਰਸੀ ਤੇ ਹੋ ਗਏ। ਸੋ ਕਿਤਾਬਾਂ, 24 ਤੋਂ ਵੱਧ ਕਿਤਾਬਾਂ ਮੇਰੀਆਂ ਪ੍ਰਕਾਸ਼ਿਤ, ਉਹਦੇ ਵਿੱਚ ਸੰਪਾਦਨਾ ਆ, ਆਲੋਚਨਾ ਹੈ, ਸਿਰਜਣਾ ਹੈ। ਔਰ ਮੇਰੀਆਂ ਕਹਾਣੀਆਂ ਸਵਾਗਤ ਜ਼ਿੰਦਗੀ ਪਲੱਸ 1 ਪਲੱਸ 2 ਦੇ ਵਿੱਚ ਲਾਜ਼ਮੀ ਵਿਸ਼ੇ 'ਚ ਲੱਗੀਆਂ ਹੋਈਆਂ ਪੰਜਾਬ ਸਕੂਲ ਸਿੱਖਿਆ ਵੱਲੋਂ। ਕਹਾਣੀਆਂ ਲਿਖੀਆਂ, ਲੇਖ ਲਿਖੇ ਆ, ਲਘੂ ਨਾਟਕ ਲਿਖੇ ਆ, ਕੁਝ ਫਿਲਮਾਂ ਦੀ ਸਕ੍ਰਿਪਟ ਲਿਖੀ ਹੈ, ਕੁਝ ਮੇਰੀਆਂ ਜਿਹੜੀਆਂ ਸਟੋਰੀਆਂ ਸੀਗੀਆਂ, ਕਹਾਣੀਆਂ ਸੀਗੀਆਂ ਸ਼ਾਰਟ ਲਘੂ। ਸੋ ਫਰਜ਼ ਹੈ ਜਿੱਥੇ ਜਿੱਥੇ ਅਸੀਂ ਕਰ ਸਕਦੇ ਹਾਂ ਪੰਜਾਬੀ ਭਾਸ਼ਾ, ਪੰਜਾਬੀ ਸਾਹਿਤ ਰਾਹੀਂ ਆਲੋਚਕ ਦੇ ਰੂਪ ਦੇ ਵਿੱਚ ਤਾਂ ਘੱਟੋ ਘੱਟ 70-80 ਤੋਂ ਵੱਧ ਪੇਪਰ ਪੜ੍ਹੇ ਨੇ। ਇੱਥੇ ਜ਼ਰੂਰ ਮੇਰੇ ਕੋਲ ਅਜੇ ਕੋਈ ਆਲੋਚਨਾ ਦੇ ਵਿੱਚ ਪੇਪਰ ਨਹੀਂ, ਵਿਭਾਗ ਦੀਆਂ ਜ਼ਿੰਮੇਵਾਰੀਆਂ ਨੇ। ਸੋ ਜਿੱਥੇ ਜਿੱਥੇ ਆਪਾਂ ਫਰਜ਼ ਨਿਭਾ ਸਕਦੇ ਹਾਂ, ਉੱਥੇ ਕੰਮ ਕਰੀਏ।
ਗੱਲ ਕਰੀਏ ਤਾਂ ਪਰਮਜੀਤ ਸਿੰਘ ਕਲਸੀ ਬਹੁਤ ਵੱਡਾ ਨਾਂ ਹੋ ਗਿਆ, ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਇਹ ਤੇ ਮੈਂ ਨਹੀਂ ਮਹਿਸੂਸ ਕਰਦਾ ਵੀ ਵੱਡਾ ਨਾਂ ਆ। ਵੱਡੇ ਕੰਮਾਂ ਦੇ ਵਿੱਚ ਸ਼ਾਮਲ ਹੋ ਕੇ ਸਮਾਜ ਨੂੰ ਵਧੀਆ ਬਣਾਉਣ ਦੇ ਲਈ ਉਪਰਾਲੇ ਤੇ ਕਰਨੇ ਚਾਹੀਦੇ ਆ, ਪਰ ਜਿੱਦਣ ਤੁਹਾਡੇ ਅੰਦਰ ਇਹ ਵਹਿਮ ਪੈਦਾ ਹੋ ਗਿਆ ਕਿ ਮੈਂ ਵੱਡਾ ਆ, ਉਦਣ ਤੁਹਾਡਾ ਵਿਕਾਸ ਨਹੀਂ। ਇਸ ਕਰਕੇ ਧਰਤੀ ਦੇ ਲੋਕਾਂ 'ਚ ਸ਼ਾਮਲ ਹੋ ਕੇ ਉੱਥੋਂ ਹੀ ਸਿੱਖਣਾ ਚਾਹੀਦਾ, ਔਰ ਇਹ ਲੋਕ ਹੀ ਤੁਹਾਨੂੰ ਆਪਣੇ ਆਪ ਦੇ ਵਿੱਚ ਮਾਣ ਤਾਣ ਦੇ ਕੇ ਵੱਡਾ ਬਣਾਉਂਦੇ ਨੇ, ਪਰ ਤੁਹਾਡੀ ਸੋਚ ਦੇ ਵਿੱਚ ਹਮੇਸ਼ਾ ਹੀ।
ਸਰ, ਆਉਣ ਵਾਲੇ ਦਿਨਾਂ ਵਿੱਚ ਜਿਹੜੀ ਹੈ ਪੰਜਾਬੀ ਭਾਸ਼ਾ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਹਨ ਹੋਰ?
ਪੰਜਾਬੀ ਭਾਸ਼ਾ ਲਈ ਜਦੋਂ ਭਾਸ਼ਾ ਵਿਭਾਗ ਦੀ ਮੈਂ ਗੱਲ ਕਰਦਾ ਤੇ ਭਾਸ਼ਾ ਵਿਭਾਗ ਉਹ ਪਵਿੱਤਰ ਵਿਭਾਗ ਹੈ ਜਿਹੜਾ ਭਾਸ਼ਾ ਦੇ ਨਾਲ ਜੁੜਿਆ। ਪੰਜਾਬੀ ਭਾਸ਼ਾ ਲਈ ਵੀ ਯਤਨ ਕੀਤੇ ਜਾ ਰਹੇ ਨੇ, ਹਿੰਦੀ ਭਾਸ਼ਾ ਲਈ, ਉਰਦੂ ਭਾਸ਼ਾ ਦੇ ਲਈ ਭਾਸ਼ਾ ਵਿਭਾਗ ਬਹੁਤ ਵਡਮੁੱਲੇ ਯਤਨ ਨੇ। ਉਸ ਵਿਭਾਗ ਦਾ ਮੈਂ ਹਿੱਸਾ ਬਣਿਆ, ਭਾਸ਼ਾ ਵਿਭਾਗ ਦਾ, ਮੈਨੂੰ ਇਸ ਗੱਲ ਦਾ ਮਾਣ ਹੈ। ਤੇ ਪੰਜਾਬੀ ਭਾਸ਼ਾ ਦੇ ਲਈ ਜਿਹੜੇ ਉਪਰਾਲੇ ਨੇ, ਉਹ ਲੇਖ ਭਾਸ਼ਾ ਵਿਭਾਗ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਤੇ ਕਿਤਾਬਾਂ ਪ੍ਰਕਾਸ਼ਿਤ, ਨਵੇਂ ਰੂਪ ਉਹ ਜਿਹੜੇ ਆ ਉਹ ਪ੍ਰਕਾਸ਼ਨਾਂ ਦੇ ਅਧੀਨ ਨੇ। ਮੇਰੇ ਖਿਆਲ 1000 ਤੋਂ ਵੱਧ ਟਾਈਟਲ ਨੇ। ਬਹੁਤ ਸਸਤੇ ਰੂਪ 'ਚ ਕਿਤਾਬਾਂ ਦਾ ਭੰਡਾਰ ਸਮਰਪਿਤ ਕੀਤਾ ਜਾਂਦਾ ਪਾਠਕਾਂ ਦਾ, ਜੋ ਸਿੱਖ ਸਕਣ ਉਹ। ਫਿਰ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਬਹੁਤ ਸਾਰੇ ਭਾਸ਼ਾ ਵਿਭਾਗ ਦੇ ਰਾਹੀਂ ਸਮਾਗਮ ਹੁੰਦੇ ਨੇ, ਕਵੀ ਸੰਮੇਲਨ ਹੁੰਦੇ ਨੇ, ਪੰਜਾਬੀ ਸਾਹਿਤ ਸਿਰਜਣ ਮੁਕਾਬਲੇ ਹੁੰਦੇ ਨੇ ਵਿਦਿਆਰਥੀਆਂ ਦੇ ਸਕੂਲਾਂ ਕਾਲਜਾਂ ਦੇ। ਇਸੇ ਤਰ੍ਹਾਂ ਹੀ ਹਿੰਦੀ ਸਾਹਿਤ ਸਿਰਜਣ ਮੁਕਾਬਲੇ ਹੁੰਦੇ ਨੇ। ਭਾਸ਼ਾ ਵਿਭਾਗ ਵੱਲੋਂ ਬਹੁਤ ਸਾਰੇ ਮਾਣ ਸਨਮਾਨ ਜਿਹੜੇ ਸਰਵੋਤਮ ਪੁਸਤਕ ਸਨਮਾਨ ਹੁਣ ਵੀ ਦੇ ਕੇ ਹਰ ਸਾਲ ਹੁੰਦੇ ਆ। ਲੇਖਕਾਂ ਦੀਆਂ ਮਿਲਣੀਆਂ ਹੁੰਦੀਆਂ ਨੇ, ਰੂਬਰੂ ਕੀਤੀ ਜਾਂਦੀ ਹੈ। ਸੋ ਮਤਲਬ ਨਾਟਕਾਂ ਦੇ ਉੱਤੇ ਵਰਕਸ਼ਾਪਾਂ ਲੱਗਦੀਆਂ ਨੇ। ਹੁਣ ਸਾਡੇ ਮਾਣਯੋਗ ਡਾਇਰੈਕਟਰ ਜਸਵੰਤ ਜ਼ਫਰ ਜੀ ਆਏ ਨੇ, ਉਹਨਾਂ ਨੇ ਪੰਜਾਬੀ ਭਾਸ਼ਾ ਦੇ ਕੰਪਿਊਟਰੀਕਰਨ ਤੇ AI ਵਰਕਸ਼ਾਪਾਂ ਦਾ ਸ਼ਲਾਘਾਯੋਗ ਯਤਨ ਕੀਤੇ ਨੇ। ਲਗਾਤਾਰ ਕੋਸ਼ਿਸ਼ ਕੀਤੀ ਕਿ ਪੰਜਾਬੀ ਭਾਸ਼ਾ ਨੂੰ, ਪੰਜਾਬੀ ਭਾਸ਼ਾ ਇੱਕ ਬਹੁਤ ਅਮੀਰ ਭਾਸ਼ਾ ਹੈ, ਇਸ ਦੇ ਵਿੱਚ ਵਿਸ਼ਵ ਦੀਆਂ ਉਤਲੀਆਂ 10 ਹਰਮਨ ਪਿਆਰੀਆਂ ਭਾਸ਼ਾਵਾਂ ਨੇ, ਉਹਨਾਂ ਦੇ ਵਿੱਚ ਨਾਂ ਆ। ਔਰ ਪੰਜਾਬੀ ਭਾਸ਼ਾ ਜੇਕਰ ਸਭ ਤੋਂ ਪੁਰਾਣੀ ਦੇਖੀ ਜਾਵੇ ਤਾਂ ਵਿਸ਼ਵ ਦੀ ਭਾਸ਼ਾ ਜਿਹੜੀ ਅੱਜ ਵੀ ਹਰਮਨ ਪਿਆਰੀ ਹੈ, ਉਹਦੇ ਵਿੱਚ ਪੰਜਾਬੀ ਭਾਸ਼ਾ ਦਾ ਨਾਂ ਪਹਿਲ ਦੇ ਆਧਾਰ ਤੇ ਆਉਂਦਾ ਹੈ। ਇਸ ਕਰਕੇ ਜੋ ਵੀ ਯਤਨ ਪੰਜਾਬੀ ਭਾਸ਼ਾ ਨਾਲ ਸੰਬੰਧਿਤ, ਪੰਜਾਬੀ ਸਾਹਿਤ ਨਾਲ ਸੰਬੰਧਿਤ ਹੁੰਦੇ ਨੇ, ਉਹ ਭਾਸ਼ਾ ਵਿਭਾਗ ਪੰਜਾਬ ਵੱਲੋਂ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਖਾਸ ਕਰਕੇ ਪੰਜਾਬੀ ਭਾਸ਼ਾ ਨੂੰ ਆਧੁਨਿਕ ਲੀਹਾਂ ਤੇ ਤਕਨੀਕੀ ਤੇ ਕੰਪਿਊਟਰ ਦੇ ਯੁੱਗ ਦੇ ਹਾਣ ਦਾ ਬਣਾਉਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ।
ਸਰ, ਗੱਲ ਕਰੀਏ ਤਾਂ ਪੰਜਾਬ ਸਰਕਾਰ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਸਕੂਲ, ਕਾਲਜਾਂ ਜਾਂ ਦੁਕਾਨਾਂ ਦੇ ਪੰਜਾਬੀ ਵਿੱਚ ਬੋਰਡ ਜਿਹੜੇ ਆ, ਉਹ ਸਭ ਤੋਂ ਪਹਿਲਾਂ ਉੱਪਰਲੇ ਹਿੱਸੇ ਤੇ ਲਗਾ ਰਹੀ ਹੈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਸਾਡੇ ਬਹੁਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਆਏ ਸਨ, ਕਿਉਂਕਿ ਹਰ ਵਿਅਕਤੀ ਦਾ, ਮਹਾਨ ਵਿਅਕਤੀ ਦਾ ਆਪਣੀ ਮਾਂ ਬੋਲੀ ਦੇ ਨਾਲ ਮੋਹ ਵੀ ਹੁੰਦਾ, ਤੇ ਪੰਜਾਬੀ ਕਿਉਂਕਿ ਪੰਜਾਬ ਦੀ ਰਾਜ ਭਾਸ਼ਾ ਹੈ, ਪੰਜਾਬ ਰਾਜ ਭਾਸ਼ਾ ਐਕਟ ਅਧੀਨ ਇਹ ਮਾਣ ਮਿਲਿਆ, ਗੁਰਮੁਖੀ ਲਿਪੀ ਇਹਦੀ ਰਾਜ ਲਿਪੀ ਹੈ। ਔਰ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਰਾਜ ਭਾਸ਼ਾ ਐਕਟ 1967 ਦਾ ਐਕਟ ਹੈ, 2008 'ਚ ਸੋਧ ਹੋਈ ਹੈ, 21 'ਚ ਸੋਧ ਹੋਈ ਹੈ, ਉਹਦੇ ਅਨੁਸਾਰ ਜਿੰਨੇ ਵੀ ਸਾਡੇ ਸਰਕਾਰੀ, ਅਰਧ ਸਰਕਾਰੀ ਅਦਾਰੇ ਨੇ, ਦਫ਼ਤਰ ਨੇ, ਉਹਨਾਂ ਦੇ ਵਿੱਚ ਪੰਜਾਬੀ ਭਾਸ਼ਾ 'ਚ ਕੰਮ ਕਰਨਾ ਵੀ ਲਾਜ਼ਮੀ। ਤੇ ਹੁਣ ਇੱਕ ਜਿਹੜਾ ਵਪਾਰਕ ਅਦਾਰਿਆਂ ਦਾ ਐਕਟ ਹੈ, ਉਹਦੇ ਵਿੱਚ ਸੋਧ ਕੀਤੀ ਗਈ ਹੈ। ਉਹਦੇ ਅਨੁਸਾਰ ਪੰਜਾਬ ਰਾਜ ਦੇ ਵਿੱਚ ਜਿੰਨੇ ਵੀ ਵਪਾਰਕ ਅਦਾਰੇ ਨੇ, ਚਾਹੇ ਪ੍ਰਾਈਵੇਟ ਸਕੂਲ ਆ, ਕੋਈ ਕਾਲਜ ਆ, ਯੂਨੀਵਰਸਿਟੀ ਹੈ, ਜਾਂ ਦੁਕਾਨਾਂ ਨੇ, ਮਾਲ ਹੈ, ਹੋਟਲ ਹੈ, ਉਹਨਾਂ ਦੇ ਨਾਮ, ਬੋਰਡ ਦੇ ਜਿਹੜੇ ਨਾਮ ਨੇ, ਉਹ ਪੰਜਾਬੀ ਵਿੱਚ ਹੋਣੇ ਲਾਜ਼ਮੀ ਹੋ ਗਏ। ਔਰ ਪੰਜਾਬੀ ਵਿੱਚ ਲਿਖਣਾ ਜਿਹੜਾ ਇੱਦਾਂ ਨਹੀਂ ਹੋਏਗਾ ਕਿ ਛੋਟਾ ਜਿਹਾ ਕਰਕੇ ਤੁਸੀਂ ਇਹ ਲਿਖਿਆ ਗਿਆ ਕਿ ਬੋਰਡ ਜਿਹੜਾ ਆ ਕਿਸੇ ਵੀ ਵਪਾਰਕ ਅਦਾਰੇ ਦਾ, ਉਹ ਪੰਜਾਬੀ ਭਾਸ਼ਾ 'ਚ ਉੱਪਰ ਲਿਖਿਆ ਹੋਵੇ ਗੁਰਮੁਖੀ ਲਿਪੀ 'ਚ। ਜੇਕਰ ਕੋਈ ਹੋਰ ਭਾਸ਼ਾ ਲਿਖਣੀ ਹੈ, ਜਿਹੜੀ ਮਰਜ਼ੀ ਭਾਸ਼ਾ 'ਚ ਹੇਠਾਂ ਲਿਖ ਲਓ, ਪਰ ਉਹਦੇ ਸਾਈਜ਼ ਵੀ ਪੰਜਾਬੀ ਭਾਸ਼ਾ ਦਾ ਗੁਰਮੁਖੀ ਲਿਪੀ 'ਚ ਜਿਹੜਾ ਬੋਰਡ ਲਿਖਿਆ ਗਿਆ ਹੋਣਾ, ਉਹ ਥੱਲੇ ਲਿਖੇ ਗਏ ਜਿਹੜੇ ਹੋਰ ਸਾਈਜ਼ ਆ ਉਹਦੇ ਨਾਲੋਂ ਜਾਂ ਤੇ ਵੱਡਾ ਹੋਵੇ ਜਾਂ ਘੱਟੋ ਘੱਟ ਬਰਾਬਰ, ਇਹ ਨਹੀਂ ਵੀ ਛੋਟਾ ਜਿਹਾ ਕਰਕੇ। ਇਹ ਇੱਕ ਚੰਗਾ ਯਤਨ ਹੈ, ਕਿਉਂਕਿ ਕਿਸੇ ਵੀ ਰਾਜ ਦੀ ਜਿਹੜੀ ਰਾਜ ਭਾਸ਼ਾ ਹੈ, ਉਹਦਾ ਮਾਣ ਸਤਿਕਾਰ ਰੱਖਣਾ ਵੀ ਸਾਡਾ ਫਰਜ਼ ਹੈਗਾ, ਕਿਉਂਕਿ ਸਾਰੇ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਕੰਮ ਕਰਦੇ ਨੇ, ਆਮ ਲੋਕਾਂ ਨੂੰ ਉਹ ਚੀਜ਼ ਸਮਝ ਆਉਣੀ ਚਾਹੀਦੀ ਹੈ ਕਿ ਬੋਰਡ ਕਾਹਦਾ ਲਿਖਿਆ। ਸੋ ਇਸ ਕਰਕੇ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਵਿਭਾਗ ਵੀ ਇਸ ਤੇ ਪਹਿਰਾ।
ਸਰ, ਕਾਫੀ ਜਿਹੜੇ ਆ ਸਕੂਲ, ਕਾਲਜਾਂ ਜਿਹੜੇ ਆ, ਦਫ਼ਤਰ ਹੈਗੇ ਆ ਉਹਨਾਂ ਜਾਂ ਦੁਕਾਨਾਂ ਆ, ਉਹਨਾਂ ਨੇ ਤੇ ਆਪਣੇ ਪੰਜਾਬੀ ਭਾਸ਼ਾ 'ਚ ਬੋਰਡ ਸਭ ਤੋਂ ਮੋਹਰੀ ਕਰ ਲਏ ਆ, ਪਰ ਅਗਰ ਕੁਝ ਰਹਿ ਗਏ ਆ ਤਾਂ ਉਹਨਾਂ ਖਿਲਾਫ ਸਰਕਾਰ ਕੀ ਕਰ ਰਹੀ ਹੈ ਜਾਂ ਕੀ ਐਕਸ਼ਨ ਲਏਗੀ ਜਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ, ਸਰਕਾਰ ਦੀ ਪੱਧਰ ਤੇ, ਵਿਭਾਗ ਦੀ ਪੱਧਰ ਤੇ ਇੱਕ ਸੋਚ ਹੈ ਕਿ ਜੁਰਮਾਨੇ ਦੇ ਨਾਲ, ਸਜ਼ਾ ਦੇ ਨਾਲ ਕੰਮ ਕਰਨ ਨਾਲੋਂ ਆਪ ਅੰਦਰੋਂ ਨਿਕਲਣਾ ਚਾਹੀਦਾ। ਬੜੇ ਮੌਕੇ ਦਿੱਤੇ ਨੇ। ਜੋ ਐਕਟ 'ਚ ਸੋਧ ਹੋ ਚੁੱਕੀ ਹੈ, ਉਹ ਹੈਗੀ ਹੈ ਕਿ ਜੇਕਰ ਵਪਾਰਕ, ਪ੍ਰਾਈਵੇਟ ਵਪਾਰਕ ਅਦਾਰਾ, ਕਿਸੇ ਵੀ ਵਪਾਰਕ ਅਦਾਰੇ ਦਾ ਪੰਜਾਬ ਰਾਜ ਦੇ ਵਿੱਚ ਪੰਜਾਬੀ 'ਚ ਨਹੀਂ ਹੈ, ਉਹਦੇ ਲਈ ਪਹਿਲੀ ਜਿਹੜੀ ਉਲੰਘਣਾ ਆ, ਉਹਦੇ ਤੇ 1000 ਦਾ ਜੁਰਮਾਨਾ, ਜੇਕਰ ਦੂਜੀ ਵਾਰੀ ਫਿਰ ਉਹ ਬੋਰਡ ਪੰਜਾਬੀ 'ਚ ਉੱਪਰ ਨਹੀਂ ਹੁੰਦਾ, ਫਿਰ 2000 ਰੁਪਏ ਜੁਰਮਾਨਾ। ਤੇ ਜੇ ਨਹੀਂ ਹੁੰਦਾ ਤਾਂ ਜਿੰਨੀ ਵਾਰੀ ਵੀ ਉਸ ਉਲੰਘਣਾ ਲਈ ਕੋਈ ਅਧਿਕਾਰੀ ਉਹਦੀ ਪੜਤਾਲ ਕਰਦਾ, ਉਨੀ ਵਾਰੀ 2-2000 ਰੁਪਏ ਜੁਰਮਾਨਾ ਹੈਗਾ। ਸੋ ਉਹ ਕਿਰਤ ਵਿਭਾਗ ਦੇ ਨਾਲ ਸਹਿਯੋਗ ਕਰ ਰਹੇ ਆ। ਉਹਦੇ ਵਿੱਚ ਵਿਭਾਗ ਦੀਆਂ ਜਿਹੜੀਆਂ ਹਦਾਇਤਾਂ ਆਉਣਗੀਆਂ, ਉਹਦੇ ਅਨੁਸਾਰ ਜਿਹੜੀ ਇਹ ਕਾਨੂੰਨੀ ਕਾਰਵਾਈ ਤੇ ਹੈਗੀ, ਕਿਉਂਕਿ ਜੇਕਰ ਕੋਈ ਚੀਜ਼ ਪਿਆਰ ਨਾਲ ਹੀ ਹੁੰਦੀ ਜਾਂ ਅੰਦਰੋਂ ਸਾਡੇ ਨਹੀਂ ਨਿਕਲਦੀ ਜਾਂ ਅਸੀਂ ਸਮਝ ਨਹੀਂ ਪਾਉਂਦੇ, ਤੇ ਕਿਸੇ ਵੇਲੇ ਜਿਹੜਾ ਕਾਨੂੰਨ ਆ ਉਹਨੂੰ ਫਿਰ ਮੰਨਣਾ ਤੇ ਸਾਡਾ ਫਰਜ਼ ਬਣਦਾ। ਸੋ ਮੇਰੀ ਨਿੱਜੀ ਰੂਪ ਵਿੱਚ ਵੀ ਅਪੀਲ ਹੈ ਕਿ ਪੰਜਾਬ ਰਾਜ ਦੇ ਵਿੱਚ ਖਾਸ ਕਰਕੇ ਮੈਂ ਕਿਉਂਕਿ ਜ਼ਿਲ੍ਹਾ ਗੁਰਦਾਸਪੁਰ 'ਚ ਬੈਠਾ, ਇਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਵਪਾਰਕ ਅਦਾਰੇ ਉਹ ਵੀ ਆਪਣੇ ਬੋਰਡ ਜਿਹੜੇ ਆ ਉਹ ਪੰਜਾਬੀ 'ਚ ਕਰਨ ਦਾ ਯਤਨ। ਸਾਰੀਆਂ ਹੀ ਭਾਸ਼ਾਵਾਂ ਸਨਮਾਨ ਦੀਆਂ ਪਾਤਰ ਹੁੰਦੀਆਂ, ਸਾਰੀਆਂ ਭਾਸ਼ਾਵਾਂ ਦਾ ਮਾਣ ਸਨਮਾਨ ਸਾਨੂੰ ਕਰਨਾ ਚਾਹੀਦਾ ਹੈ, ਪਰ ਆਪਣੀ ਮਾਂ ਬੋਲੀ ਤੇ ਜਿਹੜੀ ਰਾਜ ਭਾਸ਼ਾ ਹੈ ਉਹਨੂੰ ਘਰੋਂ ਕੱਢ ਕੇ ਜੇ ਅਸੀਂ ਕਹੀਏ ਕਿ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਅਸੀਂ ਬੜੀ ਮੁਹਾਰਤ ਹਾਸਲ ਕਰ ਲਾਂਗੇ, ਉਹ ਸਾਡਾ ਵਹਿਮ ਹੁੰਦਾ, ਭਰਮ ਹੁੰਦਾ ਹੈ। ਸਾਨੂੰ ਦੂਜੀਆਂ ਭਾਸ਼ਾਵਾਂ ਵੀ ਸਿੱਖਣੀਆਂ ਚਾਹੀਦੀਆਂ, ਪਰ ਆਪਣੀ ਮਾਂ ਬੋਲੀ ਨੂੰ ਦਰਕਿਨਾਰ ਨਹੀਂ ਕਰਨਾ ਚਾਹੀਦਾ।
ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਸਰ ਨੇ ਸਮਝਾਇਆ ਹੈ ਕਿ ਸਭ ਪੰਜਾਬੀ ਮਾਂ ਬੋਲੀ ਨੂੰ ਸਭ ਤੋਂ ਮੋਹਰੀ ਰੱਖਣਾ ਚਾਹੀਦਾ ਹੈ, ਤਾਂ ਹੀ ਸਾਡਾ ਤੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਵਿਕਾਸ ਹੋ ਸਕਦਾ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।